ਅੱਜ ਆਪਾਂ ਅਖੰਡ ਪੈਦਲ ਯਾਤਰਾ ਲੈ ਕੇ ਜਾ ਰਹੇ ਹਾਂ ਤੀਸਰੀ, ਅੱਜ ਕੀ ਜਾਣਕਾਰੀ?
ਉਜਾਲਾ ਫਾਊਂਡੇਸ਼ਨ ਵੱਲੋਂ ਤੀਜੀ ਅਖੰਡ ਪੈਦਲ ਯਾਤਰਾ ਮਾਈਸਰਖਾਨਾ ਮੰਦਿਰ, ਪ੍ਰਾਚੀਨ ਮੰਦਿਰ ਬਠਿੰਡਾ ਵਿਖੇ ਜਾਵੇਗੀ, ਜਾ ਰਹੀ ਹੈ। ਇਹ ਤੀਸਰੀ ਵਿਸ਼ਾਲ ਯਾਤਰਾ ਹੈ। ਇਹ ਤੇ ਤਕਰੀਬਨ 70 ਕੁ ਭਗਤਾਂ ਦਾ ਗਰੁੱਪ ਹੈ। A, B, C, D, E ਪੰਜ ਗਰੁੱਪਾਂ ਦੇ ਵਿੱਚ ਇਹ ਚੱਲੂਗੀ ਵਾਰੀ ਵਾਰੀ, A, B, C, D, E। ਇਹ ਯਾਤਰਾ ਧੂਰੀ ਤੋਂ ਸੰਗਰੂਰ, ਸੁਨਾਮ, ਚੀਮਾ, ਭਿੱਖੀ, ਮਾਨਸਾ ਹੁੰਦੇ ਹੋਏ ਮਾਈਸਰਖਾਨਾ ਵਿਖੇ ਪਹੁੰਚੇਗੀ। ਇਹ ਰਾਤ ਨੂੰ ਤਕਰੀਬਨ 12:30, 1 ਵਜੇ ਦੇ ਕਰੀਬ ਪਹੁੰਚਦੀ ਹੈ ਤੇ ਉੱਥੋਂ ਅਸੀਂ ਫਿਰ ਮੱਥਾ ਟੇਕ ਕੇ, 2-2.5 ਘੰਟੇ ਦਾ ਸਾਡਾ ਸਿਸਟਮ ਹੈ, ਉਹ ਟੇਕ ਕੇ ਪ੍ਰਸ਼ਾਦ ਚੜ੍ਹਾ ਕੇ ਚੱਲਾਂਗੇ। ਸਵੇਰੇ ਨੀਅਰ ਅਬਾਊਟ ਅਸੀਂ 5 ਵਜੇ ਦੇ ਕਰੀਬ ਧੂਰੀ ਪਹੁੰਚ ਜਾਂਦੇ ਹਾਂ। ਇਹ ਜੱਥਾ ਸਾਰੇ ਭਗਤਾਂ ਦੇ ਸਹਿਯੋਗ ਨਾਲ ਹੀ ਚੱਲਦਾ ਹੈ।
ਅਸੀਂ ਜੀ ਸਾਡੇ ਸੁਰੇਸ਼ ਜੀ ਜਿਹੜੇ ਇਹ ਮੋਢੀ ਨੇ ਮੂਹਰੇ ਪ੍ਰਧਾਨ ਨੇ ਇਹਦੇ ਪੈਦਲ ਯਾਤਰਾ ਦੇ, ਮੈਂ ਮੰਦਿਰ ਦਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਵੀ ਸਾਡੇ ਆਪਣੇ ਧੂਰੀ ਗੀਤਾ ਭਵਨ ਦੇ ਵਿੱਚੋਂ ਇਹ ਰਵਾਨਗੀ ਪਾ ਰਹੇ ਨੇ ਤੇ ਮੈਂ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ ਤੇ ਆਸ ਪ੍ਰਗਟ ਕਰਦਾ ਅੱਗੇ ਨੂੰ ਵੀ ਇਹ ਇਦਾਂ ਹੀ ਧਾਰਮਿਕ ਕੰਮ ਕਰਦੇ ਰਹਿਣਗੇ। ਤੇ ਸਾਡੇ ਜਿਹੜੇ ਮਾਤਾ ਜੀ ਦੇ ਇਹ ਚੱਲੇ ਨੇ ਮਾਈਸਰਖਾਨੇ, ਬਹੁਤ ਹੀ ਸ਼ਕਤੀ ਵਾਲੀ ਮਾਤਾ ਜੀ ਨੇ ਤੇ ਸਾਡੇ ਧੂਰੀ ਹਜੇ ਪੰਜਾਬ ਦੇ ਵਿੱਚ ਮਤਲਬ ਨਾਮ ਆ ਉਹਨਾਂ ਦਾ, ਹਜੇ ਧੂਰੀ ਤੋਂ ਘੱਟ ਜਾਂਦੇ ਨੇ। ਬਠਿੰਡਾ ਏਰੀਆ ਤਾਂ ਸਾਰਾ ਟੋਟਲ ਮਤਲਬ ਮਾਈਸਰਖਾਨੇ ਹੀ ਜਾਂਦਾ, ਉੱਥੇ ਬਹੁਤ ਵੱਡਾ ਰਸ਼ ਹੁੰਦਾ, ਬਹੁਤ ਇਕੱਠ ਹੁੰਦਾ। ਅਸੀਂ ਇਹਨਾਂ ਨੂੰ ਜਾਣ ਤੇ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ।
ਜੈਕਾਰਾ ਸ਼ੇਰਾਂ ਵਾਲੀ ਦਾ। ਜੈਕਾਰਾ ਸ਼ੇਰਾਂ ਵਾਲੀ ਦਾ। ਜੈਕਾਰਾ ਮਾਈਸਰਖਾਨੇ ਮਾਤਾ ਦਾ। ਸਾਚੇ ਦਰਬਾਰ ਕੀ ਜੈ। ਸੱਚੀ ਸਰਕਾਰ ਕੀ ਜੈ। ਜੈਕਾਰਾ ਵੀਰ ਬਜਰੰਗੇ।